ਹਾਂਜੀ, ਵੌਇਸ ਤੇਰਾਂ PUNJAB ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਇੱਕ ਪਾਸੇ ਜਿੱਥੇ PUNJAB ਸਰਕਾਰ ਅਤੇ ਵਿਜੀਲੈਂਸ ਵਿਭਾਗ ਵੱਲੋਂ ਵੱਖ-ਵੱਖ ਉਪਰਾਲਿਆਂ ਰਾਹੀਂ PUNJAB ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਉਸ ਦੇ ਬਾਵਜੂਦ ਸਰਕਾਰੀ ਅਧਿਕਾਰੀ ਵੀ ਰਿਸ਼ਵਤ ਲੈਣ ਤੋਂ ਬਾਜ਼ ਨਹੀਂ ਆ ਰਹੇ ਹਨ। ਇਸੇ ਦੇ ਤਹਿਤ ਅੱਜ ਫਾਜ਼ਿਲਕਾ ਵਿੱਚ ਵਿਜੀਲੈਂਸ ਵਿਭਾਗ ਵੱਲੋਂ ਇੱਕ ਮਹਿਕਮਾ, ਜੋ ਕਿ PUNJAB state power corporation P S P C L ਦੇ ਇੱਕ ਜੂਨੀਅਰ ਇੰਜੀਨੀਅਰ, ਜਿਸ ਦਾ ਨਾਮ ਕੁਲਬੀਰ ਸਿੰਘ ਦੱਸਿਆ ਜਾ ਰਿਹਾ ਹੈ, ਨੂੰ ਸੱਤ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਹੈ। ਦੱਸ ਦਈਏ ਕਿ ਵਾਸੀ ਚਾਨਣਵਾਲਾ ਸੱਜਣ ਸਿੰਘ ਵੱਲੋਂ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਜੇਈ ਵੱਲੋਂ ਦਸ ਹਜ਼ਾਰ ਰੁਪਏ ਮੰਗੇ ਜਾ ਰਹੇ ਹਨ, ਜੋ ਕਿ ਟਰਾਂਸਫਰ ਲਗਾਉਣ ਲਈ ਮੰਗੇ ਜਾ ਰਹੇ ਹਨ, ਪਰ ਸੌਦਾ ਸੱਤ ਹਜ਼ਾਰ ਵਿੱਚ ਤੈਅ ਹੋਇਆ ਹੈ, ਜਿਸ ਨੂੰ ਕਚਹਿਰੀ ਦੇ ਸਾਹਮਣੇ ਜੋ ਹੈ ਇੱਕ ਚਾਹ ਵਾਲੀ ਦੁਕਾਨ ਤੇ ਪੈਸੇ ਦੇਣੇ ਹਨ ਤੇ ਉੱਥੇ ਵਿਜੀਲੈਂਸ ਵਿਭਾਗ ਨੇ ਰੰਗੇ ਹੱਥੀਂ ਜਾ ਕੇ ਇਸ ਜੇਈ ਨੂੰ ਕਾਬੂ ਕਰ ਲਿਆ ਹੈ ਅਤੇ ਵੱਡੀ ਜਿਹੜੀ ਹੈਗੀ ਹੈ ਕਾਮਯਾਬੀ ਹਾਸਲ ਕੀਤੀ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਵਾਰਦਾਤ ਤੋਂ, ਸਰਕਾਰ ਦੀ ਇਸ ਕਾਰਵਾਈ ਤੋਂ ਸਰਕਾਰੀ ਮੁਲਾਜ਼ਮ ਕਿੰਨਾ ਕੁ ਜਿਹੜਾ ਹੈਗਾ ਡਰਦੇ ਹਨ ਜਾਂ ਉਸੇ ਤਰ੍ਹਾਂ ਇਹ ਕੰਮ ਜਾਰੀ ਰਹਿਣਗੇ। ਧੰਨਵਾਦ।